ਦੇ ਲਾਂਚ ਅੱਗੇ ਇਸ ਤਰ੍ਹਾਂ ਨਹੀਂ ਕਰਨ ਦੀ ਜਿਹੜੀ ਰਵਾਇਤ ਇਸ ਨੂੰ ਓਬੀਸੀਸ ਕਿਹਾ ਉਹ ਉਹਨਾਂ ਚੰਦੇ ਸੀ ਸਾਰਿਆਂ ਤੋਂ ਮੰਨ ਨਹੀਂ ਸੀਗਾ ਜਿਹੜੇ ਸੀਨੀਅਰ ਮੈਂਬਰਸ ਦੇ ਕਿ ਲੈਟੇਟ ਵੀ ਸਟੈਂਸ ਪਲੇਸ ਹਾਸਟ ਐਂਡ देन ਫੈਮਿਲੀਆਂ ਆਰ ਥੇਅਰ ਐਂਡ ਸੋ ਇਟ ਇਜ਼ ਨਾਟ ਅ ਮੈਟਰ ਕਹਾਂਗੇ ਡਾਟੋਰ ਸੁਦੇ ਇਹ ਦੋਸ਼ਤ ਕਹਾਂਗੇ ਤੇ ਇਹਦੇ ਨਾਲ ਹੀ ਐਂਡ ਟੂਡੇ ਆਈ ਹੈਵ ਬੇਟ ਫਲੇਟਰ ਆਫੀਸ ਨੂੰ ਵੜਿਆ ਰਕਮਨ ਲੇਕਿਨ ਅਸੀਂ ਦੇਖੋ ਇਹ ਤੁਹਾਡੀ ਗੱਲ ਠੀਕ ਹੈ ਹੈ ਤਾਂ ਇਤਿਹਾਸਿਕ ਗੱਲ ਕਿਉਂਕਿ ਜਦੋਂ ਇਤਨੀ ਜ਼ਿਆਦਾ ਬੰਦਗੀ ਹੋ ਜਾਂਦੀ ਹੈ ਉਸ ਨੂੰ ਇੱਕ ਥਾਂ ਤੇ ਲੈ ਕੇ ਆ ਕੇ ਸਾਰਿਆਂ ਨੂੰ ਸਮਝਾ ਕੇ ਕਰਨ ਦਾ ਜਿਹੜਾ ਉਹ ਔਖਾ ਕੰਮ ਹੁੰਦਾ ਪਰ ਜਿਸ ਰਸਤੇ ਤੇ ਅਸੀਂ ਚੱਲੇ ਪੋਜ਼ਿਟਿਵ ਐਟੀਟਿਊਡ ਲੈ ਕੇ ਤੇ ਕੋਈ ਰੈジਸਟੈਂਸ ਨਹੀਂ ਹੋਈ ਮੈਨੂੰ ਸਮਝ ਆਦਾ ਬਿਲਕੁਲ ਕੋਈ ਰੈジਸਟੈਂਸ ਨਹੀਂ ਹੋਈ ਇਟ ਵਾਸ ਇੰਡੀਵਿਜੂਅਲੀ ਇਕ ਦਾ ਕੋਈ ਦਿਨ ਕੋਈ ਹੱਸ਼ਾ ਸੀ ਫੇਰ ਬੈਠ ਕੇ ਗੱਲ ਕੀਤੀ ਸਾਰੇ ਮੰਨਿਆ ਯੂਨਾਨੀਮਸਲੀ ਹੋਇਆ ਜੋ ਵੀ ਹੋਇਆ ਤੇ ਅਸੀਂ ਹੁਣ ਅੱਜ ਦੀ ਪ੍ਰਕਿਰਿਆ ਤੋਂ ਬਾਅਦ ਫੇਰ ਅਸੀਂ ਮੀਟਿੰਗਸ ਕਰਾਂਗੇ ਉਸ ਚ ਦੇਖਾਂਗੇ ਕਿ ਸਾਰੇ ਕਿਵੇਂ ਸਾਰਿਆਂ ਨੂੰ ਕਲੱਬ ਅਸੀਂ ਇੰਡੀਵਿਜੂਅਲਸ ਡਿਸਕਸ ਨਹੀਂ ਕਰਦੇ ਬੰਦੇ ਡਿਸਕਸ ਨਹੀਂ ਕਰਦੇ ਅਸੀਂ ਕਲੱਬ ਡਿਸਕਸ ਕਰਦੇ ਤੋ ਜਦੋਂ ਸਾਡਾ ਏਮ ਤੇ ਇੰਟੈਂਟ ਤੇ ਇੰਟੈਂਸ਼ਨ ਕਲੀਅਰ ਹੈ ਓਨੈਸਟ ਹੈ ਫਿਰ ਕਦੀ ਕੋਈ ਗਮੀ ਨਹੀਂ ਇਲੈਕਸ਼ਨ ਦੀ ਗੱਲ ਕਰੀਏ ਤਾਂ ਇਲੈਕਸ਼ਨਸ ਨੇ ਉਹ ਕਿਵੇਂ ਲੜੀਆਂ ਜਾਣਗੀਆਂ ਜੀ ਮੈਂ ਜਿਵੇਂ ਪਹਿਲਾਂ ਜਾਂ ਕਿਸ ਤਰ੍ਹਾਂ ਦੇਖੋ ਇਹ ਤਾਂ ਮੈਂ ਕਹਿਣਾ ਮੇਰੇ ਲਈ ਬਹੁਤ ਆਖਿਆ ਵੀ ਸਰਵ ਸਹਿਮਤੀ ਨਾਲ ਹੋਣਗੀਆਂ ਨਹੀਂ ਹੋਣਗੀਆਂ ਪਰ ਹਾਂ ਇਹ ਜਿਹੜੇ ਦੋਨੋਂ ਗਰੁੱਪ ਹੈ ਇਹ ਇਕੱਠੇ ਲੜਾਂਗੇ ਜੇ ਇਲੈਕਸ਼ਨ ਹੋਏਗੀ ਤਾਂ ਅਸੀਂ ਇਕੱਠੇ ਲੜਾਂਗੇ ਕੁਝ ਨਾਮ ਲੈ ਕੇ ਆਉਂਗਾ ਇਸ ਤੋਂ ਬਾਅਦ ਥੋੜਾ ਵਿਚਾਰ ਅਸੀਂ ਤੁਸੀਂ ਥੋੜਾ ਜਿਹਾ ਟਾਈਮ ਸਾਨੂੰ ਦਿਓ ਬਹੁਤ ਸਾਰੀਆਂ ਐਸੀਆਂ ਗੱਲਾਂ ਹੈ ਜਿਹੜੀਆਂ ਕਿ ਕਲੱਬ 'ਚ ਹੋ ਨਹੀਂ ਰਹੀਆਂ ਸੀ ਕਿਉਂਕਿ ਗਰੁੱਪ ਗਰੁੱਪ ਵਾਜੀ ਸੀ ਜਦੋਂ ਅਸੀਂ ਇਸ ਗਰੁੱਪ ਵਾਜੀ ਨੂੰ ਖਤਮ ਕਰਾਂਗੇ ਤਾਂ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਕਲੱਬ ਦੇ ਵਿੱਚ ਕਲੱਬ ਦੇ ਹਿੱਤ 'ਚ ਐ ਉਹ ਹੋ ਜਾਣਗੀਆਂ ਕਲੱਬਸੀ ਮਯੂਥ ਦਾ ਜਿਹੜਾ ਹਿੱਸਾ ਰਿਹਾ ਹੈਗਾ ਜਿਹਦੇ ਵਿੱਚ ਉਹਨਾਂ ਨੂੰ ਕਿਵੇਂ ਦੇਖਦੇ ਨੇ ਤੇ ਯੂਥ ਦਾ ਸਾਡਾ ਫਿਊਚਰ ਹੈ ਯੂਥ ਨੂੰ ਇੱਧਰ ਲਿਆਣਾ ਸੀ ਅੱਗੇ ਵੀ ਲਾ ਰਹੇ ਆ ਹੋਰ ਹੋਰ ਜਾਵੋ ਜਾਏਗਾ ਕਿਉਂਕਿ ਯੂਥ ਜਿਹੜਾ ਹੈ ਉਹਨਾਂ ਨੇ ਕੰਮ ਕਰਨਾ ਹੈ ਅੱਗੇ ਜਦੋਂ ਅਸੀਂ ਇਸ ਕਲੱਬ 'ਚ ਆਏ ਸੀ 30 35 ਸਾਲ ਪਹਿਲਾਂ ਉਹ ਵੀ ਯੂਥ ਸੀ ਤੋ ਹੁਣ ਅਗਲੇ ਯੂਥ ਨੂੰ ਦੇਣਾ ਹੈ ਸੀ ਠੀਕ ਹੈ ਨਾ ਜੀ ਤੋ ਪਰਪਸ ਇਹ ਸੀਗਾ ਕਿ ਜਦੋਂ ਅਸੀਂ ਕਲੱਬ ਨੂੰ ਅੱਗੇ ਹੈਂਡਓਵਰ ਕਰੀਏ ਤਾਂ ਉਹ ਐਸੀ ਸ਼ੇਪ ਚ ਹੋਏ ਕਿ ਲੋਗ ਇਹ ਕਹਿਣ ਕਿ ਤੁਸੀਂ ਸਾਨੂੰ ਚੰਗੀ ਚੀਜ਼ ਦੇ ਕੇ ਗਏ ਜੇ ਦਿਵਾਲੀਆਂ ਕਰਕੇ ਦੇਣਾ ਹੈ ਫਿਰ ਕੀ ਫਾਇਦਾ ਮਨਨ ਨਰਾਜ਼ਗੀਆਂ ਟੇਬਲ ਦੇ ਉੱਪਰ ਕਲੀਅਰ ਕੀਤੀ ਜਾਣੀ ਐ ਜੀ ਐਬਸੋਲੂਟਲੀ ਅੱਗੇ ਵੀ ਤੁਸੀਂ ਵੱਡੀਆਂ ਵੱਡੀਆਂ ਜੰਗਾਂ 'ਚ ਨਰਾਜ਼ਗੀਆਂ ਜਿਹੜੀਆਂ ਟੇਬਲ ਤੇ ਬੈਠ ਕੇ ਹੁੰਦੀਆਂ ਨੇ ਇਹ ਤਾਂ ਕੁਝ ਵੀ ਨਹੀਂ ਐ ਅੱਧਾ ਸاسي ਭਰਾ ਐ ਛੋਟੀਆਂ ਛੋਟੀਆਂ ਨਰਾਜ਼ਗੀਆਂ ਕੋਈ ਵੱਡੀਆਂ ਹੈ ਹੀ ਨਹੀਂ ਆਪਾਂ ਚੀਕਾ ਵੀ ਮੋਰਮੈਂਟ ਤੋਂ ਲੱਗੀ ਦੀ ਤੁਮਾਰ ਪ੍ਰੈਸ ਕਾਹਲੀ ਵਾਲੀ ਆਂ। ਉਹਨਾਂ ਨੂੰ ਜਿਹੜਾ ਲੋੜ ਸੀ ਜੇ ਜ਼ਰੂਰ ਸੀ ਭਾਈ ਸਾਹਿਬ ਤਾਂ ਹੀ ਅਸੀਂ ਕੀਤਾ ਤੇ ਇਹਦੇ ਚ ਮੈਂ ਸਿਰਫ ਇਹ ਕਹਾਂਗਾ ਕਿ ਤੁਸੀਂ ਜੋ ਪ੍ਰੈਸ মিডিਆ ਹੈ ਇਸ ਤੇ ਸਾਡਾ ਸਾਥ ਦਿਓ ਕਿਉਂਕਿ ਇਹ ਆਰਗੇਨਾਈਜੇਸ਼ਨ ਤੁਹਾਡੇ ਲਈ ਵੀ ਫਕਰ ਦੀ ਆਰਗੇਨਾਈਜੇਸ਼ਨ ਹੈ। ਅਗਰ ਇਹ ਆਰਗੇਨਾਈਜੇਸ਼ਨ ਚੱਲੇਗੀ, ਅੱਛੀ ਚੱਲੇਗੀ ਤੈ ਤੁਹਾਡੂ ਵੀ ਦਾ ਕ੍ਰੈਡਿਟ ਮਿਲਿਆ ਜਿਹੜਾ ਹੈਗਾ ਪ੍ਰੋਡਕਟ ਇਕੱਠੰਦਨ ਹੋ ਗਿਆ ਤੇ ਕਲੱਬ ਦੇ ਵਿਕਾਸ ਲਈ ਹੋਰ ਕੀ ਕੀ ਤਾਂ ਬਹੁਤ ਅੱਛੇ ਇਸ਼ੂਜ਼ ਹੈ ਐਡਿਸਿ ਕਲੈਕਟਿਵਲੀ ਫਿਊਚਰ ਵਾਸਤੇ ਸੋਚਿਆ ਅਸੀਂ ਤਾਂ ਇਹੀ ਕਹਿੰਦੇ ਆ ਕਿ ਇੱਕ ਹੋਰ ਅਸਮਾਨ ਤੋਂ ਢੂੰਡ ਰਹੇ ਆ ਤੇ ਹੋਰ ਅੱਛਾ ਆਮ ਮਿਲੇ ਕਲੱਬ ਨੂੰ ਆ ਫਾਈਨੈਂਸ਼ੀਅਲ ਹੈਲਥ ਬੈਟਰ ਕਰਨ ਦੀ ਜ਼ਰੂਰਤ ਹੈ ਲੋਕਾਂ ਦੇ ਫੁੱਟਬਾਲ ਕਲੱਬ ਚ ਵਧਾਨ ਦੀ ਲੋੜ ਹੈ ਇੱਕ ਬੜੀ ਸਰਵੀ ਬੜੀ ਖੁਸ਼ ਹੋਣਗੇ ਸਾਰੇ ਜਾਨੇ ਆਪਾਂ ਇਸ ਕਰੰਟ ਐਗਜ਼ੈਕਟਿਵ ਦੀ ਮਦਦ ਨਾਲ ਇੱਕ ਬਹੁਤ ਹੀ ਸ਼ਾਨਦਾਰ ਰੈਸਟੋਰੈਂਟ ਜਿਹਦੇ ਚ ਡਾਡਨਿੰਗ ਸਾਰੀ ਵਿਨੋਦ ਜੀ ਨੇ ਸੰਭੀਆ ਨੀਰਜ ਜੀ ਨੇ ਉਹਦਾ ਅੰਦਰ ਦਾ ਸੰਭੀਆ ਵਿਦਿਨ ਫਿਊ ਡੇਸ ਸਰਦੀ ਇਜਾਜ਼ਤ ਨਾਲ ਸਾਰਿਆਂ ਦੀ ਇਜਾਜ਼ਤ ਨਾਲ ਇਹ ਐਗਜ਼ੀਕਟਿਵ ਕਮੇਟੀ ਉਹਨੂੰ ਪ੍ਰੈਜ਼ੈਂਟ ਕਰਨ ਜਾ ਰਹੀ ਹੈ ਤੋਂ ਪਟਿਆਲੇ ਦੀ ਨਹੀਂ ਨਾਰਥ ਇੰਡੀਆ ਦੀ ਸਭ ਤੋਂ ਵੱਡੀ ਈਟਰੀ ਸਭ ਤੋਂ ਵੱਡੀ ਪਲੇਇੰਗ ਸਪੇਸ ਬਣਾ ਕੇ ਹੀ ਅਸੀਂ ਹਟਾਂਗੇ ਜੀ ਉਹ ਚੱਲ ਰਿਹਾ ਮੁਹਿੰਮ ਬਿਲਕੁਲ ਗੋ ਹੈਡ ਫਾਈਨੈਂਸ਼ੀਅਲ ਸਾਊਂਡ ਕਰਨਾ ਬਹੁਤ ਜ਼ਰੂਰੀ ਹੈ ਜੀ ਜਦੋਂ ਆਪਣੀ ਪ੍ਰੀਮੀਅਮ ਦੀ ਜਾਈ ਇਲੈਕਸ਼ਨ ਨੇ ਇਲੈਕਸ਼ਨ ਦੀ ਪ੍ਰਕਿਰਿਆ ਉਮੀਰੇਗੀ ਕ ਸੰਪਤੀ ਨਾਲ ਵੀ ਜਿਹੜਾਗਾ ਤਾਲਗਰੀ ਚੋਂ ਅਸੀਂ ਸਭ ਕੁਝ ਸਿਰਫ ਇਹੀ ਹੈ ਕਿ ਜਿਹੜੀ ਇਹ ਸਾਡੀ ਕੋਆਰਡੀਨੇਸ਼ਨ ਕੌਂਸਲ ਬਣੀ ਹੈ ਇਹਦੇ ਕੈਂਡੀਡੇਟ ਸਾਂਝੇ ਹੋਣਗੇ ਜੀ ਬਾਕੀ ਕੋਈ ਐਨੀਬਾਡੀ ਵਾਂਟਸ ਟੂ ਕਮ ਵੀ ਵੈਲਕਮ ਹਮ ਉਹਨੂੰ ਜਾ ਕੇ ਮੁਬਾਰਕ ਦੇ ਕੇ ਆਵਾਂਗੇ ਕਿ ਤੁਸੀਂ ਡੈਮੋਕਰੈਟਿਕ ਪ੍ਰੋਸੈਸ ਚ ਆਣਾ ਚਾਹੁੰਦੇ ਅਸੀਂ ਨਹੀਂ ਰੋਕਦੇ ਸਾਡੇ ਸ਼ੁਰੂ ਤੋਂ ਹੀ ਇਸਟੈਂਡ ਹੈ ਜਿਹੜੀ ਆਪਦੀ ਕਟਵੰਦਨਾ ਮੈਸੇਜ ਕੀ ਜਾਏਗਾ ਅਸੀਂ ਤਾਂ ਇਹ ਚਾਹੁੰਦੇ ਕਿ ਵੀ ਇਸ ਕਲੱਬ ਦੀ ਸੇਵਾ ਦੇ ਵਿੱਚ ਹਿਊਮਿਲਟੀ ਦੇ ਨਾਲ ਪਿਆਰ ਨਾਲ ਲੋਕਾਂ ਦੇ ਭਾਈਚਾਰੇ ਨਾਲ ਦੋਸਤੀ ਨਾਲ ਅੱਗੇ ਵਧਦੇ ਚਲੋ ਬਸ